ਤਬ
ਕੋਈ ਨਹੀਂ, ਹੁਣ ਤੇ ਖੜੂਗਾ ਇੱਥੇ ਰਹਿਣ ਗੇੜਾ ਜੀ।
ਆਪੇ ਕਰੂਗਾ।
ਆਪਣਾ ਗੇੜਾ ਤਾਂ ਦੇਊਗਾ।
ਇਹ ਸਾਣ।
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਹੋਰ ਠੀਕ ਠਾਕ ਹੋ ਜੀ?
ਵਧੀਆ ਜੀ, ਤੁਸੀਂ ਸੁਣਾਓ ਜੀ? ਠੀਕ ਆ ਜੀ।
ਆਪਣਾ ਨਾਮ ਤੇ ਪਿੰਡ, ਜ਼ਿਲ੍ਹਾ?
ਸਾਡਾ ਨਾਮ ਮਲਕੀਤ ਸਿੰਘ ਪੱਪੂ ਆ ਜੀ, ਸਨ ਆਫ ਦੁੱਲਾ ਸਿੰਘ, ਪਿੰਡ ਵਾਂਦਰਾ ਜੀ ਸਾਡਾ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ। ਇਹ ਬਾਜਾਖਾਨਾ ਨੇੜੇ ਸ਼ਹਿਰ ਭਗਤਾ ਭਾਈ ਬਰਗਾੜੀ ਦੇ ਨੇੜੇ ਸਾਡੇ ਪਿੰਡ ਰਹਿ ਜਾਂਦਾ ਜੀ।
ਹਾਂਜੀ। ਹੁਣ ਆਪਾਂ ਇਹਦੇ ਨਾਮ ਦੀ ਤੇ ਇਹਦੀ ਬਲੱਡ ਲਾਈਨ ਦੀ ਗੱਲ ਕਰੀਏ ਹਨਾ।
ਇਹਦੇ ਨਾਮ ਦਾ ਜੀ, ਇਹਦਾ ਨਾਮ ਅਸੀਂ ਹਿੰਦੁਸਤਾਨ ਰੱਖਿਆ ਜੀ।
ਅੱਛਾ, ਬਾਕੀ ਹਿੰਦੁਸਤਾਨ ਲੱਗਦਾ ਵੀ ਹਿੰਦੁਸਤਾਨ ਹੀ ਆ।
ਹਾਂਜੀ ਹਾਂਜੀ ਹਾਂਜੀ। ਇਹ ਨਾਂ ਹੀ ਰੱਖਿਆ ਗਿਆ ਬਾਈ, ਜਿਵੇਂ ਉਹ ਟਰੈਟ ਜਮਰ ਸੀ ਨਾ, ਤੇ ਸਵਾਬਣਾ ਆ ਗਿਆ ਡਾਕਟਰ ਮੈਂ ਸੌਣ ਵਾਸਤੇ, ਇਹਨੇ ਆਈ ਵਜਨ ਵਜਨ ਨਾਲ ਸੀਗਾ ਪਹਿਲੇ ਦਿਨੋਂ ਹੀ, ਉਹ ਆਂਦਾ ਇਹ ਤਾਂ ਹਿੰਦੁਸਤਾਨ ਆ, ਅਸੀਂ ਨਾਂ ਉੱਥੋਂ ਹੀ ਰੱਖਤਾ ਹਿੰਦੁਸਤਾਨ।
ਹਾਂ। ਅੱਛਾ। ਅੱਛਾ। ਅੱਛਾ, ਤੇ ਕਿਹੜੀ ਬਲੱਡ ਲਾਈਨ ਆ ਬਾਈ ਦੀ?
ਇਹ ਬਾਈ ਐਮ ਉਨੱਤੀ ਦਾ ਹੀ ਬਲੱਡ ਲੈਣਾ।
ਅੱਛਾ, ਐਮ ਉਨੱਤੀ।
ਹਾਂਜੀ।
ਅੱਛਾ, ਤੇ ਉਮਰ ਇਹਦੀ?
ਤਿੰਨ ਸਾਲ ਤੇ ਚਾਰ ਮਹੀਨੇ ਉਮਰ ਆ ਜੀ ਅੱਜ ਇਹਨਾਂ ਦੀ।
ਅੱਛਾ, ਤੇ ਆਪਣਾ ਘਰ ਦੇ ਪਾਲਿਆ ਕਿਆ?
ਹਾਂ, ਇਹ ਘਰ ਦਾ ਪਾਲਿਆ ਜੀ। ਹਾਂ, ਇਹਦੀ ਮਾਂ ਅਸੀਂ ਬਾਈ ਆਮ ਮੰਡੀ ਤੋਂ ਲਈ ਸੀ, ਲਈ ਫਤਿਹਾਬਾਦ ਮੰਡੀ ਤੋਂ ਸੀ।
ਅੱਛਾ। ਅੱਛਾ।
ਐਵੇਂ ਤੁਹਾਨੂੰ ਮੈਂ ਆਖਾਂ ਵੀ ਆਹ ਬਰੀਡ ਦਾ ਸਾਨੂੰ ਉਹਦੀ ਕੋਈ ਸਮਝ ਨਹੀਂ ਲੱਗੀ ਵੀ ਕੀ ਚੀਜ਼ ਸੀ।
ਅੱਛਾ।
ਉਹਨੇ ਸਾਨੂੰ ਦਿੱਤਾ ਇਹ ਹੈ, ਤੇ ਸਾਥੋਂ ਐਵੇਂ ਆਖ ਕੇ ਵੀ ਅਣਜਾਣ ਕਰਕੇ ਮੱਝ ਵੀ ਨਹੀਂ ਸਾਂਭੀ ਗਈ, ਤੇ ਹੋ ਸਕਦਾ ਸੀ ਉਹ ਮੇਲਿਆਂ 'ਚ ਪਾਉਂਦੇ ਰੰਗ ਹੋਰ ਸੀ।
ਅੱਛਾ। ਹਾਂ ਹਾਂ। ਓਕੇ।
ਸਾਡੇ ਮੂਹਰੇ ਜਿਹੜੀਆਂ ਇਹ ਗੱਲਾਂ ਹੋ ਗਈਆਂ, ਇਹ ਗਲਤੀਆਂ ਮਹਿਸੂਸ ਕਰੀ ਜਾਂਦੇ ਆ।
ਹਾਂ ਹਾਂ। ਅੱਛਾ, ਤੇ ਇਹਦਾ ਰਿਕਾਰਡ ਕੀ ਸੀ ਮਦਰ ਦਾ ਇਹਦਾ?
ਬਾਈ ਲੀਟਰ, ਇੱਕੀ ਬਾਈ ਲੀਟਰ ਨਾ ਦੁੱਧ ਸੀਗਾ ਉਹਦਾ।
ਅੱਛਾ। ਓਕੇ। ਤੇ ਹੁਣ ਇਹਦਾ ਰਿਜ਼ਲਟ ਅੱਗੇ ਆਪਣੇ ਆ ਰਹੇ ਹੋ?
ਬੱਚੇ ਆਉਣ ਲੱਗ ਗਏ ਜੀ। ਹਾਂ, ਇਹਨਾਂ ਦੀਆਂ ਮੱਝਾਂ ਝੋਟੀਆਂ ਸੂਣ ਲੱਗ ਗਈਆਂ, ਬੱਚੇ ਆਉਣ ਲੱਗ ਗਏ।
ਅੱਛਾ। ਅੱਛਾ। ਤੇ ਜੇ ਹੁਣ ਆਪਾਂ ਗੱਲ ਕਰੀਏ, ਕਿਸੇ ਮੇਲੇ ਤੋਂ ਵੀ ਕੋਈ ਚੈਂਪੀਅਨ ਨਿਕਲਿਆ ਜੀ?
ਇਹ ਹਾਂ ਜੀ, ਧਨੌਲੇ ਵੀ ਇਹ ਸਪੋਸ ਮਿਲਿਆ ਜੀ ਸਾਨੂੰ ਪਿਛਲੇ ਸਾਲ, ਚੜਿੱਕ ਵੀ ਮਿਲਿਆ ਜੀ, ਤੇ ਮਲੋਟ ਲੈ ਕੇ ਗਏ ਸੀ ਉੱਥੇ ਤਾਂ ਉਹ ਪ੍ਰਦਰਸ਼ਨੀ ਸੀਗਾ, ਉੱਥੇ ਵੀ ਸਾਨੂੰ ਸਨਮਾਨਿਤ ਮਿਲਿਆ ਜੀ।
ਅੱਛਾ, ਠੀਕ ਆ। ਓਕੇ। ਹੂੰ ਹੂੰ ਹੂੰ। ਤੇ ਇਹਦਾ ਜੇ ਆਪਾਂ ਗੱਲ ਖੁਰਾਕ ਦੀ ਕਰਦੇ ਹਾਂ ਹਨਾ, ਖੁਰਾਕ ਦਾ ਕਹਿੰਦੇ ਵੀ ਇਹਦੀ ਪੂਰੀ ਕਰਨਾ ਵੀ ਕੋਈ ਵੱਡੇ ਜਿਗਰੇ ਵਾਲੀ ਕਰ ਸਕਦਾ ਹੈ।
ਹਾਂਜੀ ਬਾਈ, ਕਰਨਾ। ਹਾਂ, ਇਹ ਸਾਡਾ ਬੱਚਾ ਗਿਆਰ੍ਹਵੀਂ ਕਲਾਸ ਚ ਪੜ੍ਹਦਾ ਜੀ, ਉਹਦਾ ਨਾਮ ਅਵਤਾਰ ਸਿੰਘ ਆ, ਮੇਰਾ ਭਤੀਜਾ ਜੀ ਉਹ।
ਅੱਛਾ।
ਵੈਸੇ ਤਾਂ ਉਹਨਾਂ ਨੇ ਬੜਾ ਧਿਆਨ ਦੇ ਕੇ ਪਾਲ ਲਿਆ ਸੀ, ਤਾਂ ਖਣੀ ਇਹਨੂੰ ਵੇਚ ਵੀ ਦਿੰਦੇ, ਰਾਮਪੁਰੇ ਮੰਡੀ ਤੇ ਵੇਚਣ ਗਏ ਸੀ, ਉੱਥੇ ਸਾਨੂੰ ਪੈਸਾ ਵੀ ਮਿਲ ਗਿਆ ਸੀਗਾ।
ਅੱਛਾ। ਅੱਛਾ।
ਅਸੀਂ ਫੇਰ ਜੱਕਾਂ ਤੱਕਾਂ ਨਾਲ ਪਿੰਡ ਲਿਆ, ਫੇਰ ਮੇਲਿਆਂ 'ਚ ਪਾਇਆ।
ਹੂੰ।
ਤੇ ਹੁਣ ਤਾਂ ਬਾਈ ਕਿੱਥੇ ਵੀ ਮੇਲਾ ਹੋਵੇ ਅਸੀਂ ਮੇਲਾ ਨਹੀਂ ਛੱਡਣਾ।
ਹਾਂ ਹਾਂ। ਅੱਛਾ।
ਤੇ ਨਾ ਫਿਰ ਜਿਹੜਾ ਇਹ ਲੱਗਦਾ ਸੀ ਵੀ ਖੁਰਾਕ ਦੇ ਨਾਲ ਪਾਲਣਾ, ਹੁਣ ਸਾਡੇ ਮਨ ਜੇ ਚ ਆਇਆ ਗਿਆ ਵੀ ਇਹ ਆਪਦਾ ਮੁਕੱਦਰ ਲੈ ਕੇ ਖਾਂਦਾ ਯਾਰ, ਸਾਨੂੰ ਇਹਦਾ ਲੱਗਦਾ ਨਹੀਂ ਖਾਦੇ ਪੀਤੇ ਦਾ ਕੋਈ ਵੀ ਖਰਚੇ ਹੈ।
ਹਾਂ ਹਾਂ, ਬਿਲਕੁਲ, ਇਹ ਤਾਂ ਹੈ ਵੀ ਹਜੇ ਤਾਂ ਇਹਨੇ ਤਿਆਰ ਹੋਣਾ, ਅੱਗੇ ਬਣਨਾ ਗਾ।
ਹਾਂ, ਹਜੇ ਹੋਣਾ ਉਮੀਦਾਂ ਜਿਹੜੀਆਂ ਨਾ ਮਹਾਰਾਜ ਸੁੱਖ ਰੱਖੇ, ਹਜੇ ਤਾਂ ਜਿਵੇਂ ਵੀ ਜਵਾਨੀ 'ਚ ਪੈਰ ਧਰਿਆ ਨੇ, ਗਾਂਹ ਬਣਨਾ ਹੈ, ਕਰਨਾ ਜੀ ਕਰਨਾ।
ਹਾਂ, ਇਹ ਤਾਂ ਬੱਚਾ ਮਤਲਬ ਕਿ ਹਾਂ। ਹੂੰ ਹੂੰ। ਪੈਰ ਧਰਿਆ, ਹਾਂ, ਇਹ ਤਾਂ ਬਹੁਤ ਲੰਮਾ ਸਫ਼ਰ ਤੈਅ ਕਰਨਾ ਇਹਨੇ। ਬਿਲਕੁਲ।
ਤੇ ਆਪਣੇ ਜਿਹੜਾ ਹੁਣ ਇਹਦਾ ਸ- ਤੁਸੀਂ ਮੈਟਿੰਗ ਤੇ ਛੱਡਦੇ ਹੋਗੇ, ਉਹਦੇ ਵੇਲੇ ਸੀਮਨ ਲਈ ਫਿਰ ਅੱਗੇ ਕੀ ਪ੍ਰੋਸੈਸ ਇਹਦਾ?
ਹਾਂਜੀ ਹਾਂ, ਸੀਮਨ ਤਿਆਰ ਆ, ਅਸੀਂ ਕਰਨਾਲ ਤੋਂ ਬਾਈ ਕਰਾ ਕੇ ਲਿਆਉਣੇ ਹੁੰਦੇ ਆ। ਉਹ ਮੈਂ ਬਾਈ ਦਾ ਨਾਂ ਭੁੱਲ ਗਿਆ, ਲਾਈਫ ਵਾਲੇ ਦਾ, ਸੀਮਨ ਬੈਂਕ ਵਾਲੇ ਦਾ, ਮੂੰਹ ਤੇ ਹੀ ਫਿਰਦਾ ਖਣੀ ਅੰਮ੍ਰਿਤਪਾਲ ਆ ਖਣੀ ਕੌਣ ਉਹਦਾ ਇਹੋ ਜਿਹਾ ਨਾਂ ਆ।
ਅੱਛਾ। ਹਾਂ। ਹੂੰ ਹੂੰ
ਬੰਦਾ ਵੀ ਬਹੁਤ ਚੰਗਾ, ਉਹਦੇ ਕੋਲੇ ਤੀਹ ਪੈਂਤੀ ਝੋਟੇ ਆਮ ਖੜੇ ਸੀ, ਕੋਟ ਟੱਠੇ ਖੜੇ ਸੀ ਸੀਮਨ ਤਿਆਰ ਕਰਨ।
ਹੂੰ। ਅੱਛਾ, ਜੇਕਰ ਕਿਸੇ ਆਪਣੇ ਭਰਾ ਨੂੰ, ਅਹ, ਕਿਸਾਨ ਨੂੰ, ਪਸ਼ੂ ਪਾਲਕ ਨੂੰ ਕੋਈ ਨ- ਅਹ, ਸੀਮਨ ਦੀ ਜ਼ਰੂਰਤ ਹੋਵੇ ਜਾਂ ਕਿਸੇ ਡਾਕਟਰ ਨੂੰ ਨਾ, ਤੇ ਉਹ ਤੁਸੀਂ ਸੰਪਰਕ ਤੁਹਾਡੇ ਨਾਲ ਕਰ ਸਕਦੇ ਆ।
ਹਾਂਜੀ ਹਾਂਜੀ, ਕਰ ਸਕਦੇ ਆ ਜੀ, ਹਾਂ ਹਾਂ।
ਤੇ ਉਹਦੇ ਲਈ ਆਪਣਾ ਕੰਟੈਕਟ ਨੰਬਰ ਬੋਲ ਦਿਓ ਨਾ, ਮੋਬਾਈਲ ਨੰਬਰ।
ਨੜਿਨਵੇਂ ਇੱਕ ਚੁਤਾਲੀ ਬਾਈ ਜੀ, ਚੌਵੀ ਤਿੰਨ ਸੌ ਚੁਰੰਜਾ ਜੀ।
ਤੇ ਸੀਮਨ ਤੁਹਾਡੇ ਕੋਲ ਅਵੇਲੇਬਲ ਹੈ ਇਹਦਾ?
ਵੈਲ ਵੈਲ ਆ ਜੀ, ਹਾਂਜੀ। ਹੁਣ ਵੀ ਆਪਾਂ ਇੱਥੇ ਮੇਲੇ 'ਚ ਆ ਜੀ, ਹੁਣ ਵੀ ਸਾਡੇ ਕੋਲੇ ਨਾਲ ਸੀਮਨ ਹੈਗਾ।
ਅੱਛਾ, ਤੇ ਰਿਜ਼ਲਟ ਆ, ਬੱਚੇ ਆ ਗਏ ਇਹਦੇ ਅੱਗੇ?
ਬੱਚੇ ਆ ਗਏ ਜੀ, ਹਾਂ।
ਅੱਛਾ, ਕਿੰਨੇ ਕੁ ਬੱਚੇ ਆ ਚੁੱਕੇ ਆ?
ਬੱਚੇ ਬਾਈ ਆਏ ਜਿਹੜੇ ਸਾਡੇ ਨਿਗਾਹ 'ਚ ਆ, ਉਹ ਸਾਡੇ ਕੋਲੇ ਅਸੀਂ ਉਦੋਂ ਹੀ ਫੋਟੋ ਬਣਾ ਲੈਂਦੇ ਆ, ਵੀਡੀਓ ਬਣਾਉਣੇ ਆ।
ਹੂੰ ਹੂੰ।
ਇੱਕ ਕਾਲ ਕਰਨ ਲੱਗ ਜਾਂਦੇ ਆ ਬੱਚੇ, ਕਈ ਤਾਂ ਜਨਮ ਸਾਰ ਹੀ ਜੇ ਵੜਦੇ ਆ ਬੱਚੇ ਉੱਥੇ ਮੋਬਾਈਲ ਲੈ ਕੇ ਵੀ ਛੇਤੀ, ਪਰ ਪੰਜਾਂ ਚੌਂ ਦਿਨਾਂ ਦਾ ਬੱਚਾ ਪੈਰ ਪੂਰ ਸਿੱਧੇ ਹੋ ਕੇ ਖੜਨ ਲੱਗ ਗਿਆ ਤਾਂ ਸੌਖਾ ਹੋ ਜਾਂਦਾ ਹੈ।
ਅੱਛਾ। ਹਾਂ। ਹੂੰ ਹੂੰ।
ਬੱਚੇ ਜਿੰਨੇ ਨਿਗਾਹ 'ਚ ਅਸੀਂ ਉਦੋਂ ਵੀਡੀਓ ਬਣਾ ਲੈਂਦੇ ਆ, ਸਾਨੂੰ ਚਾਅ ਆ ਹੈ।
ਅੱਛਾ, ਤੇ ਜੇ ਆਪਾਂ ਇਹਦੀ ਹੁਣ ਹਾਈਟ ਦੀ ਗੱਲ ਕਰਦੇ ਹਾਂ ਨਾ, ਹਾਈਟ ਉਹ ਛੇ ਦੇ ਆਟੇ ਸਟੇ ਨਾ?
ਹਾਂਜੀ, ਪੰਜ ਸੱਤ ਅੱਠ ਹੈਗੀ ਹੈ, ਪੌਣੇ ਕੁ ਛੇ ਹੈਗੀ ਹੈ,
ਹਾਂ, ਕਿਉਂ ਮਤਲਬ ਕਿ ਆਪਣਾ ਪੰਜ ਸੱਤ ਅੱਠ ਹਾਈਟ ਆਪਣੀ।
ਹੈਗੀ ਹੈ, ਹੈਗੀ ਹੈ, ਹੈਗੀ ਹੈ ਬਾਈ ਹੈ।
ਹਾਂ, ਪੰਜ ਸੱਤ ਅੱਠ ਦੇ ਆਟੇ ਸਟੇ ਹੋ ਸਕਦੀ ਆ ਨਾ।
ਹਾਂਜੀ ਹਾਂਜੀ ਹਾਂਜੀ,
ਵੀ ਹਜੇ ਤਾਂ ਤੁਸੀਂ ਜਿਵੇਂ ਦੱਸਿਆ ਵੀ ਇਹਨੇ ਜਵਾਨੀ 'ਚ ਪੈਰ ਹੀ ਧਰਿਆਗਾ। ਹਾਂ, ਹਜੇ ਤਾਂ ਚੱਲਣ ਲੱਗ ਗਏ ਨਾ।
ਬਿਲਕੁਲ, ਗਾਂਹ ਤਾਂ ਚੱਲਣਾ ਹੈ ਨਾ
ਹਾਂ, ਊਂ ਠੰਡਾ ਸੀ ਲਾ ਬਈ।
ਬਾਈ, ਸਿਆਣਾ ਇਹ। ਹਾਂ ਹੈ, ਹੁਣ ਇਹਨੂੰ ਆਦਤ ਬਣ ਗਈ।
ਅੱਛਾ
ਪਹਿਲੇ ਮੇਲੇ ਵੇਲੇ ਮੰਡੀ ਤੇ ਲਿਜਾਣ ਵੇਲੇ ਅੜਿਆ ਸੀ, ਟਰਾਲੀ 'ਚ ਨਹੀਂ ਚੜਿਆ ਸੀ ਜਦੋਂ ਜਿੱਦ ਜੇ ਕਰੀ ਆ।
ਅੱਛਾ।
ਹੁਣ ਇਹਨੂੰ ਪਤਾ ਲੱਗ ਗਿਆ ਬਾਈ, ਜਦੋਂ ਅਸੀਂ ਟਰਾਲੀ ਨੂੰ ਵੱਢ ਵੁੱਡ ਲਾਉਣੇ ਆ, ਤਿਆਰੀ ਕਰਦੇ ਆ ਨਾ, ਆਪ ਹੀ ਗੇੜੇ ਖਾਈ ਜਾਂਦਾ ਵੀ ਕਦੋਂ ਚੱਲਣਾ, ਤੇ ਟਰਾਲੀ ਦੇ ਨੇੜੇ ਖੜਨ ਸਾਰ ਆਪ ਹੀ ਚੜ ਜਾਂਦਾ ਵਿੱਚ, ਕੋਈ ਧੱਕਾ ਨਹੀਂ ਕੋਈ ਬੱਚਾ।
ਹਾਂ। ਅੱਛਾ ਅੱਛਾ।
ਹਾਂਜੀ ਹਾਂਜੀ,
ਹਾਂਜੀ ਕਿਸਾਨ ਭਰਾਵੋ, ਜੇਕਰ ਕਿਸੇ ਵੀ ਪਸ਼ੂ ਪਾਲਕ ਨੂੰ ਕੋਈ ਸੀਮਨ ਦੀ ਜ਼ਰੂਰਤ ਹੋਵੇ ਤਾਂ ਬਾਈ ਨੇ ਨੰਬਰ ਦਿੱਤਾ, ਬਾਕੀ ਅਸੀਂ ਸਕਰੀਨ ਤੇ ਵੀ ਨੰਬਰ ਲਾਵਾਂਗੇ, ਤਾਂ ਬਾਈ ਨਾਲ ਤੁਸੀਂ ਕਰ ਸਕਦੇ ਹੋ ਕੰਟੈਕਟ। ਧੰਨਵਾਦ, ਸਤਿ ਸ਼੍ਰੀ ਅਕਾਲ ਜੀ।
ਧੰਨਵਾਦ ਬਾਈ, ਸਤਿ ਸ੍ਰੀ ਅਕਾਲ ਜੀ।
ਤੇ ANAKH ਚੈਨਲ ਨੂੰ ਟਾਈਮ ਦੇਣ ਲਈ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।
ਸਤਿ।